ਬਈ ਫੋਨ ਕੋਲ ਰੱਖ ਕੇ ਕਦੇ ਨਾ ਪੜ੍ਹੀਏ, ਕੋਲ ਰੱਖ ਕੇ ਕਦੇ ਨਾ ਪੜ੍ਹੀਏ। ਹੁਣ ਤਾਂ ਪੜ੍ਹਦੇ ਹੀ ਲੋਕ ਫੋਨ ਚੋਂ ਆ, ਛੋਟੇ ਬੱਚੇ। ਜਦੋਂ ਦਾ ਉਹ ਕੋਵਿਡ ਕਰਕੇ ਲੋਕਡਾਊਨ ਲੱਗਾ ਸੀ, ਉਸ ਤੋਂ ਬਾਅਦ ਬੱਚੇ ਸਾਰੇ ਸਟੱਡੀ ਜਿਹੜੀ ਆਪਣੀ ਕਰਦੇ ਮੋਬਾਈਲ ਤੇ। ਪਰ ਮੈਂ ਲਿਖਿਆ ਸੀ ਢੋਲੀ ਸਾਹਿਬ ਕਿ ਭੈਣ ਪਿੰਡ ਜਾ ਕੇ ਆਸ਼ਕੀ ਨਾ ਕਰੀਏ, ਫੋਨ ਕੋਲ ਰੱਖ ਕੇ ਕਦੇ ਨਾ ਪੜ੍ਹੀਏ।
ਫੋਨ ਕੋਲ ਰੱਖ ਕੇ ਕਦੇ ਨਾ ਪੜੀਏ, ਫੋਨ ਕੋਲ ਰੱਖ ਕੇ ਕਦੇ ਨਾ ਪੜੀਏ,
ਆ ਭੈਣ ਪਿੰਡ ਜਾ ਕੇ ਆਸ਼ਕੀ ਨਾ ਕਰੀਏ, ਫੋਨ ਕੋਲ ਰੱਖ ਕੇ ਕਦੇ ਆ ਮੀਟਰ ਚ ਕਦੇ ਹੀਟਰ ਨਾ ਬਾਲੀਏ, ਜਾਨ ਲੈਵਾ ਕਰੇ ਨਾ ਜਨੌਰ ਪਾਲੀਏ।
ਕਦੇ ਨਾ ਪੜੀਏ।
ਬਾਲੇ ਤੱਤੇ ਪਾਣੀ ਨਾਲ ਨਹੀਂ ਨਹਾਉਣਾ ਚਾਹੀਦਾ, ਆ ਬਾਲੇ ਤੱਤੇ ਪਾਣੀ ਨਾਲ ਨਹੀਂ ਤੇ ਗੰਦ ਨਹੀਂ ਸੱਟੇ ਜਾਂ ਉੱਤੇ ਗਾਉਣਾ ਚਾਹੀਦਾ, ਗੰਦ ਨਹੀਂ ਸੱਟੇ ਜਾਂ ਉੱਤੇ, ਆ ਗੰਦ ਨਹੀਂ ਮੇਲੇ ਦੇ ਵਿੱਚ ਪਾਉਣਾ ਚਾਹੀਦਾ।
ਨਹਾਉਣਾ ਚਾਹੀਦਾ।
ਗੁਰੂ ਘਰੇ ਲੈ ਕੇ ਹੰਕਾਰ ਜਾਈਏ ਨਾ, ਦਾਰੂ ਦੀ ਬੋਤਲ ਪਿੱਛੇ ਵੋਟ ਪਾਈਏ ਨਾ।
ਦਾਰੂ ਦੀ ਬੋਤਲ ਪਿੱਛੇ ਵੋਟ ਪਾਈਏ ਨਾ, ਦਾਰੂ ਦੀ ਬੋਤਲ ਪਿੱਛੇ ਵੋਟ ਪਾਈਏ ਨਾ।
ਬਾਬਾ ਉਹ ਜਿਹੜੇ ਬਾਬੇ ਚਿਮਟੇ ਨਾਲ ਨਹੀਂ ਕੱਢਦੇ ਹੁੰਦੇ ਆਤਮਾ ਜੀ, ਮੈਨੂੰ ਲੱਗਦਾ ਇਹਦੇ ਬਾ ਤੇਰੇ ਅੰਦਰ ਹੈਗਾ ਕੁਛ। ਬਾਪੂ ਨੇ ਦੇਖ ਲਿਆ ਬਰੂਮ ਪਿਆ ਝਾੜੂ ਤੇਰੇ ਨੀਚੇ, ਉਹੀ ਫਿਰ ਨਾ ਮੇਰਾ ਭਰਾ ਯਾਰ ਪਲੀਜ਼ ਮੈਨੂੰ ਵੀ ਡਿਸਟਰਬੈਂਸ ਨਹੀਂ ਹੁੰਦੀ ਨਾ, ਇਦਾਂ ਨਾ ਕਰੀ। ਆ ਗੁਰੂ ਘਰੇ ਲੈ ਕੇ ਹੰਕਾਰ ਜਾਈਏ ਨਾ, ਦਾਰੂ ਦੀ ਬੋਤਲ ਪਿੱਛੇ ਵੋਟ ਪਾਈਏ ਨਾ।
ਦਾਰੂ ਦੀ ਬੋਤਲ ਪਿੱਛੇ ਵੋਟ ਪਾਈਏ ਨਾ, ਦਾਰੂ ਦੀ ਬੋਤਲ ਪਿੱਛੇ ਵੋਟ ਪਾਈਏ ਨਾ।
ਕਾਹਦਾ ਏ ਭਰੋਸਾ ਬੰਦੇ ਕੌਲੀ ਚੱਟ ਤੇ, ਭੇਦ ਨਹੀਂ ਖੋਲੀ ਦੇ ਵਿੱਚ ਬਹਿ ਕੇ ਸੱਤ ਦੇ। ਆ ਦਿਲੋਂ ਮਾੜਾ ਮਿੱਠੇ ਦੀ ਮਸ਼ੀਨ ਮਿੱਤਰ, ਦਿਲੋਂ ਮਾੜਾ ਮਿੱਠੇ ਦੀ ਮਸ਼ੀਨ ਮਿੱਤਰ। ਆ ਲੀਡਰਾਂ ਤੇ ਕਰੋ ਨਾ ਯਕੀਨ ਮਿੱਤਰ, ਲੀਡਰਾਂ ਤੇ ਕਰੋ ਨਾ, ਆ ਲੀਡਰਾਂ ਤੇ ਕਰੋ ਨਾ, ਆ ਲੀਡਰਾਂ ਤੇ ਕਰੋ ਨਾ ਯਕੀਨ ਮਿੱਤਰ। ਕਾਲੇ ਵੀਰ ਸਿਰਾ। ਆ ਬੱਚਿਆਂ ਦੇ ਕੋਲ ਨਾ ਸ਼ਰਾਬ ਕੱਢੀਏ, ਸੱਪ ਕਦੇ ਮਾਰ ਕੇ ਅੱਧਾ ਨਾ ਛੱਡੀਏ।
ਸੱਪ ਕਦੇ ਮਾਰ ਕੇ ਅੱਧਾ ਨਾ ਛੱਡੀਏ, ਸੱਪ ਕਦੇ ਮਾਰ ਕੇ ਅੱਧਾ ਨਾ ਛੱਡੀਏ।
ਓਏ ਛੱਡੀਏ ਨਾ ਨੰਗਾ ਬਿਜਲੀ ਦੇ ਜੋੜ ਨੂੰ, ਘਰੋਂ ਦੂਰ ਰੱਖੋ ਚਿੱਟੇ ਵਾਲੇ ਕੋਹੜ ਨੂੰ।
ਦੂਰ ਰੱਖੋ ਚਿੱਟੇ ਵਾਲੇ ਕੋਹੜ ਨੂੰ, ਘਰੋਂ ਦੂਰ ਰੱਖੋ ਚਿੱਟੇ ਵਾਲੇ ਕੋਹੜ ਨੂੰ।
ਆ ਚੁੱਕਣਾ ਵੀ ਘਰ ਵਗੜਾ ਦਿੰਦੀ ਆ, ਚੁੱਕਣਾ ਵੀ ਘਰ ਵਗੜਾ ਦਿੰਦੀ ਆ ਜੀ, ਅੱਤ ਵੀ ਅੰਤ ਕਰਵਾ ਦਿੰਦੀ ਆ, ਅੱਤ ਵੀ ਅੰਤ ਆ ਅੱਤ ਵੀ ਅੰਤ ਆ ਦਾਰੂ ਵੀ ਛਿੱਤਰ ਪਵਾ ਦਿੰਦੀ ਆ।
ਕਰਵਾ ਦਿੰਦੀ ਆ, ਕਰਵਾ ਦਿੰਦੀ ਆ।
ਆ ਬਾਲਿਆਂ ਦੀ ਛਾਤੀ ਉੱਤੇ ਡੀਜੇ ਲਾਈਏ ਨਾ, ਸੇਵਾ ਬਿਨਾ ਰੋਜ਼ ਜਾਂ ਲੰਗਰ ਖਾਈਏ ਨਾ।
ਸੇਵਾ ਬਿਨਾ ਰੋਜ਼ ਦਾ ਲੰਗਰ ਖਾਈਏ ਨਾ, ਸੇਵਾ ਬਿਨਾ ਰੋਜ਼ ਦਾ ਲੰਗਰ ਖਾਈਏ ਨਾ।
ਆ ਬਾਲਿਆਂ ਦੀ ਛਾਤੀ ਉੱਤੇ ਡੀਜੇ ਲਾਈਏ ਨਾ, ਸੇਵਾ ਬਿਨਾ ਰੋਜ਼ ਜਾਂ ਲੰਗਰ ਖਾਈਏ ਨਾ। ਮਾਪਿਆਂ ਦਾ ਕਦੇ ਨਾ ਯਕੀਨ ਤੋੜੀਏ, Suraj chander ਗੱਲ ਕਹਿੰਦਾ ਕੋਰੀਏ। ਆ ਕੱਟ ਦਈਏ ਜੜ ਫੁੱਲ ਨਹੀਂ ਉਹ ਖਿਲਦੇ, ਜੱਟ ਦਈਏ ਜੜ ਫੁੱਲ ਨਹੀਂ ਉਹ ਖਿਲਦੇ। ਆ ਧੀਆਂ ਮਾਰ ਕੇ ਨਹੀਂ ਕਦੇ ਪੁੱਤ ਮਿਲਦੇ, ਧੀਆਂ ਮਾਰ ਕੇ ਨਹੀਂ ਕਦੇ, ਆ ਧੀਆਂ ਮਾਰ ਕੇ ਨਹੀਂ ਕਦੇ, ਆ ਧੀਆਂ ਮਾਰ ਕੇ ਨਹੀਂ ਕਦੇ, ਆਓ ਧੀਆਂ ਮਾਰ ਕੇ ਨਹੀਂ ਕਦੇ। ਮਾਰੋ ਤਾੜੀ ਜੇ ਜਦੋਂ ਚੰਗਾ ਗਾਉਂਦਾ ਹੁੰਦਾ। ਇੱਕ।